ਹਾਂਜੀ ਭੂਰਾ ਸਾਹਿਬ, ਅੱਜ ਜੋ ਇਹ ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਮੁੱਦਿਆਂ ਨੂੰ ਲੈ ਕੇ ਫੂਕਿਆ ਜਾ ਰਿਹਾ ਹੈ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਵੀਰ ਸਿੰਘ ਭੂਰਾ। ਸੋ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ। ਜੋ ਆਪਣਾ ਬਿਜਲੀ ਅਦਾਰਾ ਸੀ, ਆਪਣੇ ਕੋਲ ਸਰਕਾਰੀ ਅਦਾਰਾ ਸੀ ਔਰ ਸਰਕਾਰੀ ਅੱਜ ਤੱਕ ਚੱਲਦਾ ਆਇਆ। ਇਹ ਦਾਇਰੇ ਨੂੰ ਪੰਜਾਈ ਪ੍ਰਾਈਵੇਟ ਹੱਥਾਂ ਦੇ ਵਿੱਚ ਲਿਜਾਣ ਦੀ ਤਿਆਰੀ ਕੀਤੀ ਰਹੀ ਆ। ਮੋਦੀ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਲਾਏ ਜਾਣ ਔਰ ਜਿਹੜੇ ਅਸੀਂ ਬਾਨਵੇਂ ਗੂੰਗੇ ਜਿਤਾ ਕੇ ਘੱਲੇ ਆ ਪੰਜਾਬ ਦੇ ਵਿੱਚੋਂ ਵੀ ਸਾਡੀ ਆਵਾਜ਼ ਉੱਥੇ ਬੁਲੰਦ ਕਰਨਗੇ, ਇਹ ਪ੍ਰਾਈਵੇਟ ਦਾਇਰਾ ਨਹੀਂ ਹੋਵੇਗਾ, ਪਰ ਉਹ ਗੂੰਗਿਆਂ ਦੇ ਬਾਨਵਿਆਂ ਦੇ ਬਾਨਵਿਆਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਈਆਂ ਹੋਈਆਂ। ਉਹ ਵੀ ਅਸਲ ਦੇ ਵਿੱਚ ਮੇਨ ਪੰਜਾਬ ਦਾ ਭਗਵੰਤ ਮੋਦੀ ਦੀ ਗੋਡੀ ਗੋਦੀ 'ਚ ਖੇਡ ਰਿਹਾ। ਉਹ ਜਿਵੇਂ ਮੋਦੀ ਇਸ਼ਾਰਾ ਕਰਦਾ ਏ, ਉਵੇਂ ਹੀ ਉਹਦੀ ਗੋਦੀ 'ਚ ਖੇਡ ਕੇ ਤੇ ਨਵੇਂ ਨਵੇਂ ਕਾਨੂੰਨ ਸਾਡੇ ਤੇ ਥੋਪੇ ਜਾ ਰਹੇ ਆ। ਅਸੀਂ ਮੋਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਕਿਤੇ ਭੁੱਲ ਕੇ ਵੀ ਇਹ ਪੰਗਾ ਨਾ ਲੈ ਲਿਓ। ਨਾ ਤਾਂ ਅਸੀਂ ਬਿਜਲੀ ਪ੍ਰਾਈਵੇਟ ਹੋਣ ਦੇਵਾਂਗੇ ਤੇ ਨਾ ਹੀ ਅਸੀਂ ਆ ਜਿਹੜੇ ਪਿੰਡਾਂ 'ਚ ਆ ਕੇ ਨਾ ਪਰਚੇ ਕੀਤੇ ਆ, ਬਹੁਤ ਪਿੰਡਾਂ ਦੇ ਵਿੱਚ ਕੀਤੇ ਆ, ਚਲੋ ਸਾਡੇ ਤਾਂ ਜੇ ਘੱਟ ਆ, ਪਰਾਲੀ ਦੇ ਪਰਚੇ ਕੀਤੇ ਆ। ਅਸੀਂ ਕਹਿੰਦੇ ਪਰਾਲੀ ਦਾ ਦਿਓ ਦਿਓ ਸਾਨੂੰ ਪਝੱਤਰ ਸੌ ਰੁਪਈਆ ਕਿੱਲੇ ਦਾ ਦਿਓ ਜਾਂ ਤਿੰਨ ਸੌ ਰੁਪਈਆ ਬੌਂਸ ਦਿਓ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ। ਅਸੀਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਾਂਗੇ। ਔਰ ਪਰਾਲੀ ਦਾ ਸਾਡੀ ਮਜਬੂਰੀ ਆ, ਅੱਗ ਲਾਉਣੀ ਵੀ ਸਾਡੀ ਮਨਜੂ- ਮਜਬੂਰੀ ਆ। ਤੇ ਕਿਉਂਕਿ ਜੇ ਸਰਕਾਰ ਨੇ ਦੇਣਾ ਵੀ ਕੱਖ ਨਹੀਂ, ਨਾ ਤਾਂ ਤਿੰਨ ਸੌ ਰੁਪਈਆ ਕੁਆਂਟਲ ਦਾ ਬੌਂਸ ਦੇਣਾ ਹੈ, ਨਾ ਪਝੱਤਰ ਸੌ ਰੁਪਈਆ ਕਿੱਲੇ ਦਾ ਦੇਣਾ ਹੈ, ਤੇ ਫਿਰ ਭਾਈ ਅੱਗ ਵੀ ਅਸੀਂ ਲਾਵਾਂਗੇ ਤੇ ਪਰਾਲੀ ਵੀ ਸਾੜਾਂਗੇ। ਤੇ ਜੇ ਤੁਸੀਂ ਚਿੱਪ ਵਾਲੇ ਮੀਟਰ ਧੱਕੇ ਨਾਲ ਲਾਉਣ ਪਿੰਡਾਂ 'ਚ ਆਓਗੇ ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਔਰ ਲੱਗੇ ਹੋਏ ਮੀਟਰ ਵੈ- ਵੈਸੇ ਤਾਂ ਸਭ ਤੋਂ ਵੱਧ ਭੂਰੇ ਕਰੀਮਪੁਰੇ ਦੇ ਵਿੱਚੋਂ ਮੀਟਰ ਅਸੀਂ ਪੁੱਟ ਕੇ ਜਮ੍ਹਾਂ ਕਰਾ ਆਏ ਆ, ਔਰ ਜਿਹੜੇ ਰਹਿ ਗਏ ਆ ਉਹ ਦਸ ਤਰੀਕ ਦਾ ਅਸੀਂ ਸਮਾਂ ਦਿੰਦੇ ਹਾਂ ਸਰਕਾਰ ਨੂੰ। ਦਸ ਤਰੀਕ ਨੂੰ ਸਾਰੇ ਪਿੰਡਾਂ ਦੇ ਵਿੱਚੋਂ ਮੀਟਰ ਪੁੱਟ ਕੇ ਇਹਨਾਂ ਦੇ ਦਫ਼ਤਰਾਂ 'ਚ ਜਮ੍ਹਾਂ ਕਰਾਏ ਜਾਣਗੇ। ਇੱਕ ਵੀ ਮੀਟਰ ਪ੍ਰਾਈਵੇਟ ਨਹੀਂ ਲੱਗਣ ਦਿਆਂਗੇ, ਨਾ ਚਿੱਪ ਵਾਲਾ ਮੀਟਰ ਲੱਗਣ ਦਿਆਂਗੇ ਤੇ ਨਾ ਬਿਜਲੀ ਪ੍ਰਾਈਵੇਟ ਹੋਣ ਦਿਆਂਗੇ। ਇਹ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਇਹ ਤੇ ਗੌਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।